ਤੇ ਤਿੰਨ ਦੋਸਤਾਂ ਨੇ ਆਪਣੇ ਹੀ ਦੋਸਤ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਬੰਦ ਪਈ ਕੋਠੀ ਸੁੱਟ ਦਿੱਤਾ ਹੈ। ਜੀ ਹਾਂ, ਪੰਜਾਬ 'ਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਤਿੰਨ ਦੋਸਤਾਂ ਨੇ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ ਅਤੇ ਫਿਰ ਉਸ ਦੀ ਲਾਸ਼ ਨੂੰ ਇੱਕ ਬੰਦ ਪਈ ਕੋਠੀ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਕਈ ਦਿਨਾਂ ਤੱਕ ਆਪਣੇ ਪੁੱਤ ਨੂੰ ਲੱਭਦਾ ਰਿਹਾ, ਪਰ ਜਦੋਂ ਉਸ ਦੀ ਲਾਸ਼ ਮਿਲੀ ਤਾਂ ਇਲਾਕੇ 'ਚ ਸਨਸਨੀ ਫੈਲ ਗਈ। ਦਰਅਸਲ ਮ੍ਰਿਤਕ ਦੀ ਉਮਰ 15 ਸਾਲ ਦੱਸੀ ਗਈ ਹੈ, ਜੋ ਕਿ ਆਪਣੀ ਭੂਆ ਦੇ ਪਿੰਡ ਰਹਿਣ ਆਇਆ ਹੋਇਆ ਸੀ। ਇਸ ਦੌਰਾਨ ਉਸ ਦੀ ਭੂਆ ਦੇ ਘਰ ਰਹਿੰਦਿਆਂ ਹੀ ਉਸ ਦਾ ਕਤਲ ਕਰ ਦਿੱਤਾ ਗਿਆ ਅਤੇ ਤਿੰਨ ਦੋਸਤਾਂ ਨੇ ਉਸ ਦੀ ਲਾਸ਼ ਨੂੰ ਬੰਦ ਪਈ ਕੋਠੀ ਵਿੱਚ ਸੁੱਟ ਦਿੱਤਾ। ਜੀ ਹਾਂ, ਪੰਜਾਬ 'ਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਵਾਪਰੀ ਹੈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਦਰਅਸਲ ਦੋਸਤਾਂ ਵੱਲੋਂ ਆਪਣੇ ਦੋਸਤ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਬੰਦ ਪਈ ਕੋਠੀ ਵਿੱਚ ਸੁੱਟ ਦਿੱਤਾ ਗਿਆ। ਇਹ ਮਾਮਲਾ ਅੰਮ੍ਰਿਤਸਰ ਸ਼ਹਿਰ ਦਾ ਹੈ, ਜਿੱਥੋਂ ਦੇ ਝਬਾਲ ਰੋਡ ਦੀ ਦਸ਼ਮੇਸ਼ ਵਿਹਾਰ ਕਲੋਨੀ 'ਚ ਇੱਕ ਬੰਦ ਪਈ ਕੋਠੀ ਦੇ ਅੰਦਰੋਂ 15 ਸਾਲਾ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਇਸ ਖਬਰ ਦੇ ਸਾਹਮਣੇ ਆਉਂਦਿਆਂ ਹੀ ਇਲਾਕੇ 'ਚ ਸਨਸਨੀ ਫੈਲ ਗਈ ਹੈ। ਮ੍ਰਿਤਕ ਦੀ ਪਹਿਚਾਣ ਅਨੀਕੇਤ ਵਜੋਂ ਹੋਈ ਹੈ, ਜਿਸ ਦੀ ਉਮਰ 15 ਸਾਲ ਦੱਸੀ ਜਾ ਰਹੀ ਹੈ। ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ ਅਤੇ ਆਪਣੀ ਭੂਆ ਦੇ ਕੋਲ ਲਾਹੌਰੀ ਗੇਟ ਵਿਖੇ ਰਹਿਣ ਆਇਆ ਹੋਇਆ ਸੀ, ਜਿੱਥੇ ਉਸ ਦੇ ਨਾਲ ਤਿੰਨ ਦੋਸਤ ਹੋਰ ਵੀ ਸਨ, ਪਰ ਉਸ ਦੇ ਦੋਸਤਾਂ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਉਸ ਦਾ ਕਤਲ ਕਰਕੇ ਦਸ਼ਮੇਸ਼ ਵਿਹਾਰ ਕਲੋਨੀ ਦੇ ਵਿੱਚ ਇੱਕ ਬੰਦ ਪਈ ਕੋਠੀ ਦੇ ਵਿੱਚ ਉਸ ਦੀ ਲਾਸ਼ ਨੂੰ ਸੁੱਟ ਦਿੱਤਾ ਗਿਆ।
ਕੱਲ੍ਹ ਸ਼ਾਮ ਤੋਂ ਹੀ 6:30, 7 ਵਜੇ ਦੇ ਕਰੀਬ ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ। ਉਸ ਤੋਂ ਬਾਅਦ ਸਾਰੀ ਰਾਤ ਖਤਮ ਹੋ ਗਈ, ਦਿਨ ਚੜ੍ਹ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕੌਣ ਕਿਹੜੇ ਕਿਹੜੇ ਮੁੰਡੇ ਦੇ, ਜਦੋਂ ਅਸੀਂ ਕੈਮਰੇ ਦੀ ਫੁਟੇਜ ਕਢਾਉਂਦੇ ਰਹੇ ਨਾਲ ਨਾਲ ਹੀ, ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ। ਜਿਹੜੇ ਲਾਹੌਰੀ ਗੇਟ ਦੇ ਆ, ਮਾਣਕ ਇੱਕ ਮੁੰਡਾ ਤੇ ਇੱਕ ਮੁੰਡਾ ਚਿੜੀ ਆ, ਉਹ ਇੱਥੇ ਲੈ ਕੇ ਆਏ ਇਹਨੂੰ। ਉਹਦੇ ਕੋਲ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਹਿਆ ਵਾ, ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ। ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ, ਦੋ ਤਿੰਨ ਮੁੰਡੇ ਹੋਰ ਸੀ ਅੰਦਰ, ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਹੀ। ਤੇ ਇਹ ਉਸ ਤਰ੍ਹਾਂ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ, ਕਦੀ ਕਹਿੰਦਾ ਸੀ ਮੈਂ ਘੋੜੇ ਪੀਰ ਛੱਡ ਆਇਆ ਵਾਂ, ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ।
ਉਸ ਤੋਂ ਬਾਅਦ ਜਦੋਂ ਉਹਨੂੰ ਪੁਲਿਸ ਨੇ ਥੋੜ੍ਹਾ ਜਿਹਾ ਪੁੱਛਿਆ ਗਿੱਛ ਪੁੱਛਤਾਛ ਕੀਤੀ ਆ ਤੇ ਫਿਰ ਇਹਨੇ ਸੱਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆਇਆ, ਵੀ ਮੈਂ ਇੱਥੇ ਛੱਡ ਕੇ ਆਇਆ ਉਹਨੂੰ ਮੁੰਡੇ ਨੂੰ।
ਕੀ ਨਾਮ ਸੀ ਲੜਕੇ ਦਾ, ਕਿੰਨੀ ਉਮਰ ਸੀ?
ਮੁੰਡੇ ਦਾ ਜਿਹਦੀ ਡੈਥ ਹੋਈ ਹੈ ਜੀ, ਉਹਦਾ ਨਾਮ ਹੈ ਅਨੀਕੇਤ, ਨਿੱਕਨੇਮ ਇਹਦਾ ਬੁੱਗੀ।
ਕਿੰਨੀ ਉਮਰ ਸੀ ਇਹਦੀ?
ਇਹਦੀ ਕਰੀਬ 15-16 ਸਾਲ ਉਮਰ ਹੈ ਜੀ।
ਪੜ੍ਹਦਾ ਸੀ?
ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਫਤਿਹਗੜ੍ਹ ਚੂੜੀਆਂ ਸਪਰਿੰਗਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ ਵਰਿੰਦਾਵਨ।
ਤੁਹਾਡਾ ਕੀ ਰਿਸ਼ਤਾ ਸੀ ਇਹਨਾਂ ਨਾਲ?
ਮੇਰਾ ਦੋਹਤਰਾ ਹੈ ਜੀ।
ਤੇ ਤੁਹਾਨੂੰ ਫਿਰ ਤੁਸੀਂ ਕੋਈ ਇਹਨਾਂ ਦੀ ਗੁੰਮਸ਼ੁਦਗੀ?
ਨਹੀਂ, ਇਹ ਅਸਲ 'ਚ ਲਾਹੌਰੀ ਗੇਟ ਇਹਨਾਂ ਦੀ ਭੂਆ, ਸੱਕੀ ਭੂਆ, ਇਹ ਇੱਥੇ ਆਉਂਦੇ ਮੁੰਡਾ ਆਪਣੀ ਭੂਆ ਵੱਲ ਆਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲਾਨਿੰਗ ਬਣਾਈ ਆ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਆ।
ਜੇ ਗੱਲ ਕਰੀਏ ਮਕਾਨ ਦੀ ਤਾਂ ਕਾਫੀ ਸਮੇਂ ਤੋਂ ਆਂਢ ਗੁਆਂਢ ਕਹਿੰਦੇ ਬੰਦ ਪਿਆ ਸੀ ਇਹ, ਫਿਰ ਰਾਤ ਕਿਵੇਂ ਉਹਨਾਂ ਵੱਲੋਂ ਖੋਲ੍ਹ ਕੇ ਅੰਦਰ?
ਪਤਾ ਨਹੀਂ ਜੀ, ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਏ ਤੇ ਖਰਾ ਦਿੱਤੀ ਹੈ, ਜਿਹੜੇ ਮਾਲਕ ਪਤਾ ਨਹੀਂ ਇਹਦਾ ਕੌਣ ਹੈ, ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਹੈ ਕੌਣ ਨਹੀਂ ਆ। ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ 3, 3:30, 4 ਵਜੇ, ਪਹਿਲਾਂ ਇੱਥੇ ਫੁਟੇਜ ਫਾਟੇਜ ਕਢਾਈ ਆ, ਉਸ ਤੋਂ ਬਾਅਦ ਮੁੰਡਿਆਂ ਨੇ ਉੱਤੇ ਚੜ੍ਹ ਕੇ ਪਤਾ ਕੀਤਾ ਵਾ, ਵੇਖਿਆ ਵੁਖਿਆ ਪੁਲਿਸ ਨਾਲ ਲੈ ਕੇ, ਤੇ ਉਹਦੀ ਉਹ ਪੈਰ ਜੇ ਨਜ਼ਰ ਆਏ ਮੁੰਡੇ ਦੇ, ਪੈਰ ਨਜ਼ਰ ਆਏ ਤੇ ਲੱਤਾਂ ਬੰਨੀਆਂ ਸੀ। ਫਿਰ ਉਹਨਾਂ ਨੇ ਬੂਹਾ ਬੂਹਾ ਅੰਦਰੋਂ ਤੋੜ ਤਾੜ ਕੇ ਫਿਰ ਅੰਦਰ ਵੜ ਕੇ ਫਿਰ ਪਤਾ ਲੱਗਾ ਸਾਨੂੰ ਵੀ ਅੰਦਰ।
ਕੀ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੁੱਟਿਆ ਗਿਆ ਅੰਦਰ?
ਹਾਂਜੀ, ਉਹਦੇ ਆਹ ਸਾਹ ਰਗ ਵੱਢੀ ਹੈ ਜੀ ਉਹਦੀ।
ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ?
ਪੁਲਿਸ ਨੇ ਚਲੋ ਦੇਖੋ ਜੀ, ਪੁਲਿਸ ਨਾਲ ਤੇ ਹਾਲੇ ਸਾਡੀ ਬਿਆਨਬਾਜ਼ੀ ਹੋਣੀ ਆ ਕੁਛ। ਉਹਨਾਂ ਦੇ ਇੱਕ ਤਾਇਆ ਉਹਦਾ ਮੁੰਡੇ ਦਾ, ਉਹ ਬਿਆਨ ਉਹਨਾਂ ਦੇ ਹੋ ਰਹੇ ਆ। ਹਾਂਜੀ।
ਹੁਣ ਤੱਕ ਕੋਈ ਅਰੈਸਟ ਹੋਈ ਹੈ?
ਇੱਕ ਮੁੰਡਾ ਫੜਿਆ ਜੀ, ਉਹ ਜਿਹੜਾ ਉੱਥੇ ਛੱਡ ਲੈ ਕੇ ਆਇਆ ਮੁੰਡੇ ਜਿਹਨੇ ਕਤਲ ਕਰਵਾਇਆ ਉਹਦਾ, ਮਾਣਕ ਭੱਟੀ। ਇੱਕ ਮੁੰਡਾ ਚਿੜੀ ਆ, ਉਹ ਵੀ ਲਾਹੌਰੀ ਗੇਟ ਦਾ ਹੀ ਆ।
ਸਰ, ਕੀ ਲਾਗਤਬਾਜ਼ੀ ਸੀ? ਕੀ ਲੱਗਦਾ ਪੁਰਾਣੀ ਰੰਜਿਸ਼ ਸੀ ਕੋਈ ਕੀ ਇਹਨਾਂ ਉਹਨਾਂ ਨੇ?
ਇਹ ਨਹੀਂ ਹੁਣ ਪਤਾ ਮੈਨੂੰ ਪੁਰਾਣੀ ਰੰਜਿਸ਼ ਹੀ ਹੈਗੀ ਕਿ ਨਹੀਂ ਹੈਗੀ ਕੋਈ। ਇਹਦਾ ਪਤਾ ਨਹੀਂ ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇਬਾਜ਼ ਹੈਗੇ ਆ, ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ, ਲੱਭਦਾ ਕੁਛ ਨਹੀਂ ਆ। ਫੋਨ ਦਾ ਪਹਿਲਾਂ ਤਾਂ ਉਹਦਾ 1.25 ਲੱਖ ਰੁਪਏ ਦਾ ਫੋਨ ਇਹਨਾਂ ਨੇ ਖੋਹਿਆ ਖਾਇਆ ਹੋਣਾ, ਉਸ ਤੋਂ ਬਾਅਦ ਝਾਂਸਾ ਦੇ ਕੇ ਇੱਥੇ ਲੈ ਆਏ ਉਹਨੂੰ ਤੇ ਇੱਥੇ ਆ ਕੇ ਉਹਦਾ ਕਤਲ ਕਰਵਾਤਾ ਇਹਨਾਂ ਨੇ।
ਇਹ ਇੱਕ ਦੂਜੇ ਨੂੰ ਜਾਣਦੇ ਸਾਰੇ?
ਹਾਂਜੀ।
ਇਹ ਜਿਹੜੇ ਮੁੰਡੇ ਨੇ ਮਾਰਿਆ ਜਾਂ ਜਿਹੜੇ ਮੁੰਡਾ ਮਾਰਿਆ?
ਉਧਰ ਵਾਰਦਾਤ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਅਤੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਪੁਲਿਸ ਨੇ ਜ਼ਿਆਦਾ ਕੁਝ ਬੋਲਣ ਤੋਂ ਇਨਕਾਰ ਕਰ ਦਿੱਤਾ ਅਤੇ ਸਿਰਫ ਇੰਨਾ ਹੀ ਕਹਿ ਪਾਈ ਕਿ ਉਹਨਾਂ ਵੱਲੋਂ ਮੌਕਾ ਖੰਗਾਲਿਆ ਜਾ ਰਿਹਾ ਹੈ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਖਲੋ ਜਾਓ।
ਮਾਮਲਾ ਕੀ ਹੈ ਜੀ ਇਹ?
ਦੇਖੋ ਦੇਖੋ, ਸੁਣੋ ਮੇਰੀ ਗੱਲ।
ਮਾਮਲਾ ਕੀ ਹੈ ਜੀ?
ਮੈਂ ਮੌਕੇ ਤੇ ਪੁੱਜਾ, ਦੇਖ ਰਿਹਾ ਮੌਕਾ। ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਿਆ ਜਾਏਗਾ।
ਕੀ ਹੋਇਆ ਕੀ ਸੀ, ਹੋਇਆ ਕੀ?
ਕੁਛ ਨਹੀਂ, ਅਜੇ ਮੈਂ ਮੌਕਾ ਵੇਖ ਰਿਹਾ, ਟੀਮਾਂ ਪਹੁੰਚੀਆਂ ਪਈਆਂ ਨੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੌਕਾ ਵੇਖਦੇ ਨੂੰ ਜੀ ਇੱਥੇ?
ਮੈਂ ਮੌਕਾ ਵੇਖ ਰਿਹਾ ਵਾਂ, ਉਸ ਤੋਂ ਬਾਅਦ ਸਾਰੀ ਸਥਿਤੀ ਸਾਰੀ ਦੱਸਾਂਗਾ।
ਪਰ ਪਤਾ ਲੱਗਿਆ ਆਖਰਕਾਰ ਹੋਇਆ ਕੀ ਜੀ ਘਰ ਦੇ ਵਿੱਚ, ਕਿਉਂਕਿ ਪਰਿਵਾਰਕ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ।
ਮੁੰਡੇ ਦਾ ਕਤਲ ਹੋਇਆ ਜੀ, ਮੁੰਡੇ ਦਾ ਕਤਲ ਹੋਇਆ ਜੀ, ਕਾਰਨ ਕੀ ਦੱਸਿਆ?
ਸਾਰਾ ਕੁਝ ਹੋਇਆ, ਕਤਲ ਹੋਇਆ, ਅਜੇ ਸਿਰਫ ਇੰਨਾ ਹੀ ਪਤਾ ਵਾ ਕਤਲ ਹੋਇਆ ਵਾ।
ਕਤਲ ਕਿਹਦਾ ਹੋਇਆ ਜੀ?
ਹਾਂ, ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ
ਪਰ ਕਤਲ ਕਿਹਦਾ ਹੋਇਆ ਜੀ?
ਡੈੱਡ ਬੋਡੀ ਰਿਕਵਰ ਕੀਤੀ ਗਈ,
ਮੌਕੇ ਦੇਖੋ,
ਕਤਲ ਕਿਹਦਾ ਹੋਇਆ ਜੀ?
ਡੈੱਡ ਬੋਡੀ ਰਿਕਵਰ ਕੀਤੀ ਗਈ,
ਅਜੇ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ।
ਪਰਿਵਾਰ ਵੱਲੋਂ ਕੀ ਸ਼ਿਕਾਇਤ ਦਿੱਤੀ ਗਈ ਪੁਲਿਸ ਨੂੰ?
ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ, ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ।
ਪਰ ਸ਼ਿਕਾਇਤ ਸੁਣ ਨਹੀਂ ਰਹੇ, ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦਿੱਤੀ ਨੂੰ ਉਹਨਾਂ ਵੱਲੋਂ।
ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਦਿੱਤੀ ਹੈ, ਕਿੱਥੇ ਨਹੀਂ ਦਿੱਤੀ।
ਡੈੱਡ ਬੋਡੀ ਰਿਕਵਰ ਕੀਤੀ ਗਈ ਜੀ।
ਹਾਂਜੀ
ਸਾਡੇ ਕੋਲੋਂ ਹੁਣ ਆ, ਅਸੀਂ ਸ਼ਿਕਾਇਤ ਲੈ ਰਹੇ ਹਾਂ ਅਜੇ ਤੇ ਮੌਕਾ
ਸਰ, ਕਾਰਨ ਕੀ ਹੈ ਜੀ? ਤੁਸੀਂ ਬਤੌਰ SHO ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪਤਾ ਲੱਗੇਗਾ?
ਦੇਖੋ, ਅਸੀਂ ਮੌਕੇ ਤੇ ਆਏ ਆ, ਵੇਖ ਰਹੇ ਆ, ਅਜੇ ਮੌਕਾ ਮੁਲਾਜ਼ਾ ਕਰ ਰਹੇ ਆ।
ਹਾਂਜੀ,
ਮੌਕਾ ਮੁਲਾਜ਼ਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦੇਵਾਂਗਾ।
ਪਰ ਕਾਰਨ ਕੀ ਰਿਹਾ
ਕੀ ਦੇਖਿਆ ਕੀ ਜੀ?
ਅਜੇ ਕਰਨ
ਬੱਚੇ
ਦੇਖਿਆ ਕੀ ਅੰਦਰ
ਦਾ
ਦਾ ਨਾਂ ਕੀ ਹੈ ਜੀ?
ਕੀ ਹੋਇਆ, ਕੀ ਹੈ, ਹੋਇਆ ਕੀ ਹੈ?
ਬੱਚੇ ਦਾ ਨਾਂ ਕੀ, ਕਿੰਨੇ ਸਾਲ ਉਮਰ ਹੈ ਜੀ ਉਹਦੀ? ਕੀ ਨਾਂ ਹੈ ਜੀ ਉਹਦਾ?
ਅਜੇ ਕੁਛ ਕਰਨ ਦਾ ਨਹੀਂ ਪਤਾ।
ਕੀ ਨਾਂ ਕੀ ਉਹਦਾ?
ਨਾਂ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ। 15 ਸਾਲ ਦੀ ਉਮਰ ਆ, ਠੀਕ ਹੈ ਨਾ?
ਅੱਛਾ ਜੀ।
ਇਸ ਤੋਂ ਬਾਅਦ ਮੈਂ ਸਾਨੂੰ ਪੂਰੀ ਡਿਟੇਲ ਦੇਵਾਂਗਾ,
ਹੁਣ ਤੁਸੀਂ ਅੰਦਰ ਜਾ ਕੇ ਅੰਦਰ
ਪਰ ਹਾਲਾਤ ਕੀ ਆ ਜੀ ਬੱਚੇ ਦੇ?
ਡਿਟੇਲ ਦੇਵਾਂਗਾ।
ਹਾਲਾਤ ਕੀ ਆ ਜੀ?
ਉਹਦਾ ਅੰਦਰ ਕਤਲ ਹੋਇਆ ਵਾ, ਕਿੰਨਾ ਹਾਲਾਤਾਂ 'ਚ ਹੋਇਆ, ਕੀ ਕਾਰਨ ਨੇ, ਇਹਦੇ ਬਾਰੇ ਸਾਰੀ ਡਿਟੇਲ ਮੈਂ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ
ਅੱਛਾ ਜੀ। ਸਰ, ਘਰ ਕਿੰਨਾ ਦਾ ਜੀ ਜਿਹੜੇ ਘਰ ਦੇ ਵਿੱਚ ਬੋਡੀ ਮਿਲੀ ਆ ਜੀ?
ਹੁਣ ਤੱਕ ਕਿੰਨੇ ਅਰੈਸਟ ਹੋਏ ਨੇ?
ਪੂਰੀ।
ਕਿਉਂਕਿ ਪਰਿਵਾਰ ਵੱਲੋਂ
ਵੇਖੋ ਜੀ, ਅਜੇ ਤੇ ਮੈਂ ਮੌਕੇ ਤੇ ਆਇਆ, ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਆ, ਇਸ ਤੋਂ ਬਾਅਦ ਸਾਰੀ ਜਾਣਕਾਰੀ ਦਵਾਂਗਾ।
ਤੇ ਕਿਹੜੀ ਕਲੋਨੀ ਆ ਜੀ ਜਿਹਦੇ ਵਿੱਚ ਕੰਮ ਹੋਇਆ ਜੀ?
ਇਹਦੇ ਬਾਰੇ ਅਜੇ ਵੀ ਕੁਝ ਪਤਾ ਨਹੀਂ।
ਕਿਹੜੀ ਕਲੋਨੀ ਆ ਜੀ ਇਹ ਜਿਹਦੇ ਵਿੱਚ ਕੰਮ ਹੋਇਆ ਜੀ?
ਉਹ ਯਾਰ ਕੁਛ ਨਹੀਂ, ਤੁਹਾਨੂੰ ਦੱਸਦੇ ਆ, ਕਿਉਂ ਇਸ ਤਰ੍ਹਾਂ ਕਰਦੇ ਹੋ ਤੁਸੀਂ?
ਸਰ, ਕਲੋਨੀ ਕਿਹੜੀ ਆ ਜੀ ਜਿਹਦੇ ਵਿੱਚ ਇਹ ਕੰਮ ਹੋਇਆ ਜੀ?
ਹੈਂ? ਕਿ
ਤਾਂ ਦੱਸ ਦਈਏ ਕਿ ਜਿੱਥੇ ਇਹ ਕਤਲ ਹੋਇਆ, ਭਾਵ ਕਿ ਜਿੱਥੇ ਨੌਜਵਾਨ ਦੀ ਲਾਸ਼ ਸੁੱਟੀ ਗਈ, ਇਹ ਦਸ਼ਮੇਸ਼ ਵਿਹਾਰ ਕਲੋਨੀ ਬਿਲਕੁਲ ਹੀ ਫਤਿਹਪੁਰ ਜੇਲ੍ਹ ਦੀ ਬੈਕ ਸਾਈਡ ਪੈਂਦੀ ਹੈ ਅਤੇ ਇੱਥੇ ਬੰਦ ਪਈ ਕੋਠੀ ਦੇ ਵਿੱਚ ਨੌਜਵਾਨ ਦੀ ਲਾਸ਼ ਨੂੰ ਸੁੱਟ ਦਿੱਤਾ ਗਿਆ। ਕਈ ਦਿਨ ਤੱਕ ਉਸ ਦੇ ਮਾਪੇ ਅਤੇ ਦੂਜੇ ਪਰਿਵਾਰਕ ਮੈਂਬਰ ਉਸ ਦੀ ਭਾਲ ਕਰਦੇ ਰਹੇ, ਪਰ ਜਦੋਂ ਨੌਜਵਾਨ ਨਾ ਮਿਲਿਆ ਤਾਂ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਹੁਣ ਉਸ ਦੀ ਲਾਸ਼ ਇਸ ਬੰਦ ਪਈ ਕੋਠੀ 'ਚੋਂ ਬਰਾਮਦ ਹੋਈ ਹੈ। ਹਾਲਾਂਕਿ ਪੁਲਿਸ ਇਹ ਵੀ ਜਾਂਚ ਕਰ ਰਹੀ ਹੈ ਕਿ ਕੋਠੀ ਆਖਿਰ ਕਿਸ ਦੀ ਹੈ ਤੇ ਕਿਉਂ ਬੰਦ ਪਈ ਹੈ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚੋਂ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਤਿੰਨ ਦੋਸਤ ਵੀ ਹਾਲੇ ਤੱਕ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਚੱਲ ਰਹੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.